ਜਿਹੜਾ ਆਪਾਂ ਅੱਜ ਰੇਟ ਲੈ ਕੇ ਪਹੁੰਚੇ ਹਾਂ, ਤੁਹਾਨੂੰ ਯਕੀਨ ਨਹੀਂ ਆਉਣਾ, ਇੰਨਾ ਘੱਟ ਰੇਟ ਆਪਾਂ ਲੈ ਕੇ ਪਹੁੰਚੇ ਹਾਂ। ਰਜਿਸਟਰੀ ਵਾਲੀ ਜਗ੍ਹਾ ਜੀ, 20 ਮਰਲੇ ਥਾਂ ਦੇ ਵਿੱਚ ਘਰ ਆਪਾਂ ਨੂੰ ਮਿਲੂਗਾ। ਕਾਫੀ ਵੱਡਾ ਘਰ ਬਣਿਆ ਹੋਇਆ, ਖੁੱਲਾ ਡੁੱਲਾ ਬਣਿਆ ਹੋਇਆ। ਰੇਟ ਸਿਰਫ 10 ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਉਣਾ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਘਰ ਕੋਠੀ ਮਕਾਨ ਤੁਹਾਡੇ ਕੋਲੇ ਹੈ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਤੁਸੀਂ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣਾ ਨੰਬਰ ਤੁਹਾਨੂੰ ਮਿਲ ਹੀ ਗਿਆ 7380 ਪੂਰਾ 26173। ਫਰੀ 'ਚ ਆਪਾਂ ਐਡ ਲਾ ਦਾਂਗੇ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ।
ਆਹ ਹੈਗਾ ਵੀ ਘਰ ਸਾਰਾ। ਆਹ ਜਿਹੜਾ ਪੋਰਸ਼ਨ ਆ, ਇਹ ਆ ਨਵਾਂ ਬਾਥਰੂਮ ਆ, ਮਸ਼ੀਨ ਵਾਲਾ, ਬੈਠਕ ਆ, ਪਸ਼ੂਆਂ ਵਾਲਾ, ਉਹ ਤੂੜੀ ਵਾਲਾ, ਉਹ ਗੈਲਰੀ ਹੈਗੀ ਹਰੇ ਪਰਦੇ ਵਾਲੀ। ਆ ਜਾਓ ਹੁਣ ਤੁਹਾਨੂੰ ਦਿਖਾਉਣਾ ਸਾਰਾ ਘਰ। ਆਹ ਪੋਰਸ਼ਨ ਆ, ਇਹ ਸਾਰਾ ਪੁਰਾਣਾ ਗਾ। ਇਹ ਯੂਜ਼ ਵੀ ਕਰ ਸਕਦਾ ਅਗਲਾ, ਢਾਹ ਕੇ ਵੀ ਬਣਾ ਸਕਦਾ ਨਵਾਂ, ਜੇ ਕਿਸੇ ਨੇ ਲੈਣਾ ਤਾਂ। ਛੱਤਾਂ ਹੈਗੀਆਂ ਨੇ ਟਾਇਲ ਵਾਲਿਆਂ ਦੀਆਂ। ਆਹ ਦੇਖ ਸਕਦੇ ਹੋ ਛੱਤ ਵਿੱਚੋਂ। ਇੱਕ ਕਮਰਾ ਆਹ ਸੀ, ਇਹ ਵੀ ਪੁਰਾਣਾ ਗਾ। ਛੱਤ ਇੱਧਰ ਸ਼ਟਰ ਪਾਏ ਹੈਗੇ ਚੁੱਲ੍ਹੇ ਵਾਲੇ ਥਾਂ ਤੇ। ਇੱਕ ਆ ਬੈਠਕ ਆ ਗਈ, ਵਾਧੂ ਘਾਟੂ ਸਮਾਨ ਆ, ਕਣਕ ਕੁਣਕ, ਆਟਾ ਊਟਾ, ਇਹ ਵੀ ਪੁਰਾਣੀ ਆ। ਤੇ ਇੱਧਰੋਂ ਉਹ ਸਾਹਮਣੇ ਦੇਖ ਰਹੇ ਹੋ, ਉਹ ਲੈਟਰੀਨ ਆ ਗਈ ਦੇਸੀ। ਬਾਕੀ ਪੋਰਸ਼ਨ ਇੱਧਰ ਹੈਗਾ ਗਾ, ਇਹ ਸਾਰਾ ਖਾਲੀ, ਇੱਧਰੋਂ ਢਾਇਆ ਹੋਇਆ ਗਾ ਅੱਧਾ। ਆ ਦੇਖ ਰਹੇ ਹੋ ਤੁਸੀਂ। ਤੇ ਆ ਜਾਓ ਹੁਣ ਚੱਲਦੇ ਹਾਂ ਪੁੱਠੇ। ਆਹ ਪੋਰਸ਼ਨ ਨਵਾਂ ਜਿਹੜਾ ਇੱਥੋਂ ਸਟਾਰਟ ਹੋ ਜਾਂਦਾ ਗਾ। ਆਹ ਪਹਿਲਾਂ ਹੈਗੀ ਆ ਗੈਲਰੀ, ਪਿੱਛੋਂ ਦਿਖਾ ਦਿੰਨੇ ਆ ਤੁਹਾਨੂੰ। ਕਣਕ ਵਾਲੇ ਢੋਲ ਢੂਲ ਰੱਖਣ ਵਾਸਤੇ ਬਣਾਈ ਸੀਗੀ, ਨਵੀਂ ਆ ਇਹ। ਬਾਕੀ ਇੱਧਰ ਆ ਵਿਹੜਾ ਗਾ, ਇੱਕ ਕਨਾਲ ਥਾਂ ਇਹ ਸਾਰਾ। ਤੇ ਆਹ ਸੀ ਤੂੜੀ ਵਾਲੀ ਸਵਾਤ, ਇਹ ਵੀ ਨਵੀਂ ਆ। ਆਹ ਸੀਗਾ ਪਸ਼ੂਆਂ ਵਾਲਾ, ਪਸ਼ੂਆਂ ਵਾਲੇ ਦੀ ਛੱਤ ਹੈਗੀ ਗੀ ਫੱਟੀਆਂ ਦੀ।
ਤੇ ਅੱਗੇ ਦਿਖਾਉਣੇ ਆ ਤੁਹਾਨੂੰ। ਅੱਗੇ ਆ ਬੈਠਕ ਇੱਕ, ਇਹ ਨਵੀਂ ਹੈਗੀ, ਦੇਖ ਸਕਦੇ ਹੋ। ਇਹਨੂੰ ਹੋ ਗਏ 7-8 ਸਾਲ ਪਾਈ ਨੂੰ, ਵਧੀਆ ਪਈ ਹੈ ਇਹ ਛੱਤ ਹਜੇ। ਤੇ ਇੱਧਰ ਮਸ਼ੀਨ ਵਾਲਾ ਆ ਗਿਆ। ਤੇ ਆਹ ਬਾਥਰੂਮ ਆ ਨਵਾਂ, ਵਿੱਚੋਂ ਰਹਿੰਦਾ ਗਾ ਫਰਸ਼ ਫੁਰਸ਼ ਲਾਉਣ ਵਾਲਾ। ਤੇ ਜਿਹੜਾ ਆਹ ਹੈਗਾ, ਇਹ 3 ਸਾਲ ਪੁਰਾਣੇ ਹੈਗੇ, 3 ਸਾਲ ਪਹਿਲਾਂ ਪਾਏ ਹੈਗੇ, ਤੂੜੀ ਵਾਲਾ, ਪਸ਼ੂਆਂ ਵਾਲਾ। ਤੇ ਉਹ ਆਹ ਦੇਖ ਸਕਦੇ ਹੋ ਸਾਰਾ ਘਰ। ਆਹ ਬੇਰੀ ਵਾਲੀ ਸਾਈਡ ਖਾਲੀ ਪਿਆ ਗਾ ਇੱਧਰ। ਆਹ ਸਾਰੀ ਵੀਡੀਓ ਆ ਇੱਧਰੋਂ ਗੇਟ ਤੋਂ ਬਾਹਰ ਨਿਕਲਦਿਆਂ ਦੀ ਆ। ਇੱਧਰ ਸੱਜੇ ਪਾਸੇ ਬੱਸ ਸਟੈਂਡ ਆ ਜਾਂਦਾ ਸਾਹਮਣੇ, ਤੇ ਇੱਧਰ ਪਿੰਡ ਆ, ਪਿੰਡ ਦੀ ਫਿਰਨੀ ਆ। ਤੇ ਆਹ ਘਰ ਆਪਣਾ ਦੇਖ ਸਕਦੇ ਹੋ, ਖੁੱਲ੍ਹਾ ਬਹੁਤ ਹੈ, ਪੂਰੀ ਇੱਕ ਕਨਾਲ ਜਗ੍ਹਾ ਗੀ, ਇਹ ਰਜਿਸਟਰੀ ਵਾਲੀ ਜਗ੍ਹਾ ਗੀ, ਇੱਕ ਨੰਬਰ 'ਚ ਰਜਿਸਟਰੀ ਹੋਊਗੀ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਦੇਖੋ ਫਰੰਟ ਤੋਂ ਸਾਰਾ।
ਬਾਕੀ ਤਾਂ ਤੁਸੀਂ ਸਾਰੀ ਵੀਡੀਓ ਦੇਖ ਲਈ ਸੀ, ਸਾਰਾ ਕੁਝ ਲਗਭਗ ਤੁਹਾਨੂੰ ਪਤਾ ਲੱਗ ਹੀ ਗਿਆ। ਮਾਲਕ ਨੇ ਬਹੁਤ ਵਧੀਆ ਵੀਡੀਓ ਬਣਾ ਕੇ ਆਪਣੇ ਕੋਲੇ ਭੇਜੀ। ਵੀਡੀਓ ਦੇ ਵਿੱਚ ਮਾਲਕ ਨੇ ਪੂਰੀ ਦੀ ਪੂਰੀ ਜਾਣਕਾਰੀ ਆਪ ਨੇ ਦੱਸੀ ਜੀ। ਵੀਡੀਓ ਬਹੁਤ ਵਧੀਆ ਬਣਾ ਕੇ ਭੇਜੀ ਇਹਨਾਂ ਨੇ, ਜਾਣਕਾਰੀ ਬਹੁਤ ਵਧੀਆ ਦਿੱਤੀ। ਬਾਕੀ ਲਗਭਗ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਸੀ। ਜੇ ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਥੱਲੇ ਮਾਲਕ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਦੇਤਾ ਸੀਗਾ ਵੱਡੇ ਵੱਡੇ ਅੱਖਰਾਂ 'ਚ। ਲੋਕੇਸ਼ਨ ਤੁਹਾਨੂੰ ਪਤਾ ਲੱਗ ਗਈ, ਲੋਕੇਸ਼ਨ ਵੀ ਆਪਾਂ ਦੇਤੀ ਸੀਗੀ। ਡਿਮਾਂਡ 10 ਲੱਖ ਰੁਪਈਆ ਇੱਕ ਵਾਰੀ ਮਾਲਕ ਨੇ ਕਿਹਾ ਸੀ, ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਸੀ। 10 ਲੱਖ ਦੇ ਵਿੱਚੋਂ ਵੀ ਘਾਟਾ ਵਾਧਾ ਕੀਤਾ ਜਾਊਗਾ, ਇੱਕ ਡਿਮਾਂਡ ਹੈ ਜੀ। 20 ਮਰਲੇ ਰਜਿਸਟਰੀ ਵਾਲੀ ਜਗ੍ਹਾ ਹੈ, ਰਜਿਸਟਰੀ ਪੱਕੀ ਹੈ ਜੀ ਇੱਕ ਨੰਬਰ 'ਚ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ, ਜੇ ਤੁਹਾਨੂੰ ਨਹੀਂ ਪਤਾ ਲੱਗਿਆ, 9659933339। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਕਰਕੇ ਪੁੱਛ ਸਕਦੇ ਹੋ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗੀ ਲਾਜ਼ਮੀ ਕਮੈਂਟ ਕਰਕੇ ਦੱਸਿਓ ਜੀ, ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਕਮੈਂਟ ਆਪਦਾ ਪਾ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵਧੀਆ ਲੱਗੀ ਵੀਡੀਓ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਚੈਨਲ ਤੇ ਦੇਖਣਾ ਚਾਹੁੰਦੇ ਹੋ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਥੱਲੇ ਤੁਹਾਨੂੰ ਇੱਕ ਚਿੱਟੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲੂਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਆ ਉਸੇ ਵੇਲੇ ਪਹੁੰਚ ਜਾ ਕਰੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਿਆ ਕਰੋਗੇ ਜੀ। ਬਾਕੀ ਆਪਣੇ ਚੈਨਲ ਦਾ WhatsApp number note ਲਾਜ਼ਮੀ ਕਰ ਲਿਓ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ 73800 ਪੂਰਾ 26173। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਐਡ ਕਰਵਾਉਣੀ ਹੈ ਆਪਣੇ WhatsApp number ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਐਡ ਲਗਵਾ ਸਕਦੇ ਹੋ। ਚਾਹੇ ਤੁਸੀਂ ਖਾਲੀ ਵੀਡੀਓ ਬਣਾ ਕੇ ਭੇਜ ਦਿਆ ਕਰੋ, ਮਤਲਬ ਕਿ ਬਿਨਾਂ ਬੋਲੇ ਜੀ ਇੱਕ ਵੀਡੀਓ ਬਣਾ ਲਿਆ ਕਰੋ, ਕੁਝ ਵਿੱਚ ਬੋਲਣ ਦੀ ਲੋੜ ਹੈ ਨਹੀਂ। 4 ਤੋਂ 5 ਮਿੰਟ ਦੀ ਘੱਟ ਤੋਂ ਘੱਟ ਹੋਵੇ ਵੀਡੀਓ, 4 ਤੋਂ 5 ਮਿੰਟ ਤੋਂ ਉੱਤੇ ਚਾਹੇ ਕਿੰਨੀ ਲੰਮੀ ਹੋ ਜੇ ਜੀ, 5 ਮਿੰਟ ਤੋਂ ਥੱਲੇ ਤਾਂ ਵੀਡੀਓ ਨਾ ਹੋਵੇ ਜੀ, ਤੇ ਬਣਾ ਕੇ ਆਪਣੇ ਕੋਲੇ ਭੇਜ ਦਿਓ। ਜੇ ਵਿੱਚ ਤੁਸੀਂ ਆਪ ਦੱਸਣਾ ਚਾਹੁੰਦੇ ਹੋ ਸਾਰੀ ਜਾਣਕਾਰੀ ਤਾਂ ਤੁਹਾਡੀ ਮਰਜ਼ੀ ਹੈ ਜੀ, ਦੱਸ ਸਕਦੇ ਹੋ ਜਿਵੇਂ ਕਿ ਮਾਲਕ ਨੇ ਅੱਜ ਦੱਸੀ। ਖਾਲੀ ਵੀਡੀਓ ਬਣਾ ਕੇ ਭੇਜਣੀ ਹੈ, ਕੱਲੀ ਵੀਡੀਓ ਵਿੱਚ ਸਾਊਂਡ ਨਹੀਂ ਪਾਉਣਾ, ਤੁਸੀਂ ਬੋਲਣਾ ਨਹੀਂ, ਤਾਂ ਖਾਲੀ ਵੀਡੀਓ ਬਣਾ ਕੇ ਭੇਜ ਦਿਓ ਤੇ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਬਾਕੀ ਵੀਡੀਓ ਵਧੀਆ ਲੱਗੀ ਹੈ ਜਰੂਰ ਲਾਈਕ ਸ਼ੇਅਰ ਕਰ ਦਿਓ ਤੇ ਘਰ ਕੋਈ ਦੇਖਣ ਦਾ ਚਾਹਵਾਨ ਹੈ ਮਾਲਕ ਨਾਲ ਕਰੋ ਗੱਲਬਾਤ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਹਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ ਕਰੋ ਕਮੈਂਟ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।